ਕਿਸਾਨੀ ਸੰਘਰਸ਼ ਵਿੱਚ ਹੁਣ ਤੱਕ 80 ਦੇ ਕਰੀਬ ਕਿਸਾਨ ਜੋ ਨੇ ਸ਼ਹੀਦ ਹੋ ਚੁੱਕੇ ਨੇ। ਕਾਫੀ ਮੀਡੀਆ ਵਿੱਚ ਵੀ ਇਹਨਾਂ ਬਾਰੇ ਆਇਆ ਹੈ ਕਿ ਕਿਸ ਤਰ੍ਹਾਂ ਠੰਡ ਦੇ ਦਿਨਾਂ ਵਿੱਚ ਉੱਥੇ ਇੰਨੀ ਘੋਰ ਠੰਡ ਨੂੰ ਸਹਿੰਦੇ ਹੋਏ, ਜਿੱਥੇ ਕਿ ਟੈਂਪਰੇਚਰ ਦਿੱਲੀ 'ਚ ਅੱਜ ਕੱਲ੍ਹ ਰਾਤ ਨੂੰ ਤਕਰੀਬਨ -1 ਜਾਂ 2 ਵੀ ਹੋ ਜਾਂਦਾ ਹੈ, ਆਮ ਤੌਰ 'ਤੇ ਦਿਨ ਦਾ ਟੈਂਪਰੇਚਰ ਵੀ 11-12 ਡਿਗਰੀ ਇਸ ਵੇਲੇ ਚੱਲ ਰਿਹਾ ਹੈ ਇੱਥੇ ਵੀ ਅਤੇ ਦਿੱਲੀ ਵੀ। ਕਿਸ ਤਰ੍ਹਾਂ ਇਹ ਠੰਡ ਦੀ ਮਾਰ ਝੇਲਦੇ ਹੋਏ, ਪਰ ਫਿਰ ਵੀ ਕਿਸੇ ਤਰ੍ਹਾਂ ਤੋਂ ਨਾ ਘਬਰਾਉਂਦੇ ਹੋਏ ਉੱਥੇ ਕਿਸਾਨ ਡਟੇ ਹੋਏ ਨੇ ਔਰ ਉਹਨਾਂ ਦੇ ਸਾਥੀ ਸ਼ਹੀਦ ਹੋ ਹੋ ਕੇ ਪਿੰਡਾਂ 'ਚ ਆ ਰਹੇ ਨੇ। ਅੱਜ ਦਾ ਸਾਡਾ ਮਕਸਦ ਹੈ ਵੀ ਅਸੀਂ ਉਹ ਸ਼ਹੀਦਾਂ ਦੇ ਪਰਿਵਾਰਾਂ ਦੇ ਅਸਲੀ ਹਾਲਤ ਤੁਹਾਨੂੰ ਦਿਖਾਈਏ, ਲੋਕਾਂ ਤੱਕ ਗੱਲ ਪਹੁੰਚਾਈਏ ਵੀ ਕਿਸ ਤਰ੍ਹਾਂ ਦੇ ਲੋਕ, ਕਿਉਂਕਿ ਉੱਥੇ ਬੜਾ ਕਿਹਾ ਜਾਂਦਾ ਕਿ ਇਹ ਆੜ੍ਹਤੀਏ ਸਪਾਂਸਰ ਕਰ ਰਹੇ ਨੇ, ਬਾਹਰੋਂ ਪੈਸਾ ਆ ਰਿਹਾ, ਬੜੇ ਅਮੀਰ ਲੋਕ ਜਾਂ ਅਮੀਰ ਜੱਟ ਹੀ ਉੱਥੇ ਜਾ ਕੇ ਮਜਮਾ ਲਾ ਕੇ ਬੈਠੇ ਨੇ ਅਤੇ ਉੱਥੇ ਤਾਂ ਆਮ ਕਿਸਾਨ ਜਾਂ ਕੋਈ ਹੋਰ ਹੈ ਹੀ ਨਹੀਂ। ਅਤੇ ਇਹ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ ਵੀ ਜੇ ਉੱਥੇ ਸ਼ਹੀਦ ਹੋ ਰਹੇ ਨੇ, ਅੱਜ ਤੁਸੀਂ ਦੇਖ ਹੀ ਰਹੋਗੇ ਕੈਮਰੇ 'ਤੇ ਵੀ ਉਹਨਾਂ ਪਰਿਵਾਰਾਂ ਦੀ ਕੀ ਹਾਲਤ ਹੈ। ਇਹ ਸਰਦਾਰ ਗੁਰਚਰਨ ਸਿੰਘ ਦਾ ਘਰ ਹੈ, ਪਿੰਡ ਬਖੋਪੀਰ, ਸੰਗਰੂਰ ਜ਼ਿਲ੍ਹਾ, ਭਵਾਨੀਗੜ੍ਹ ਤਹਿਸੀਲ, ਅਤੇ ਅਸੀਂ ਇਹਨਾਂ ਦੇ ਘਰ ਆਏ ਹਾਂ ਅਤੇ ਹੁਣ ਇਹਨਾਂ ਤੋਂ ਆਪਾਂ ਮਾਤਾ ਜੀ ਬੈਠੇ ਨੇ, ਪਰ ਉਹ ਸ਼ਾਇਦ ਐਡੀ ਚੰਗੀ ਤਰ੍ਹਾਂ ਹਜੇ ਉੱਭਰ ਨਹੀਂ ਚੁੱਕੇ ਨੇ ਇਸ ਸਦਮੇ ਤੋਂ, ਅਤੇ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਇਹ ਪਰਿਵਾਰ ਬਾਰੇ ਸਾਨੂੰ ਦੱਸਣਗੇ ਕਿ ਕੀ ਇਹਨਾਂ ਦੀ ਮਾਲੀ ਹਾਲਤ ਹੈ ਔਰ ਕੀ ਕੀ ਇਹਨਾਂ ਦੀਆਂ ਜ਼ਰੂਰਤਾਂ ਨੇ ਜੋ ਆਪਾਂ ਮੀਡੀਆ ਰਲ ਕੇ ਪੂਰੀਆਂ ਕਰ ਸਕਦੇ ਹਾਂ। ਹਾਂਜੀ।
ਹਾਂਜੀ, ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡਾ DiscoverPlus channel ਦਾ, ਜੋ ਪਿੰਡਾਂ ਦੇ ਵਿੱਚ ਤੁਸੀਂ ਅਸਲੀਅਤ ਸੱਚ ਦਿਖਾ ਰਹੇ ਹੋ। ਜੋ ਸਾਡੇ ਇਹ ਨਗਰ ਦਾ ਗੁਰਚਰਨ ਸਿੰਘ ਤੀ, ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਦਾ ਜਜ਼ਬਾ ਮੋਦੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਡਟਿਆ ਹੋਇਆ ਸੀ। ਉੱਥੇ ਦਿੱਲੀ ਗਿਆ ਸੀ ਸੰਘਰਸ਼ ਦੇ ਵਿੱਚ, ਉੱਥੇ 5-7 ਦਿਨ ਲਾ ਕੇ ਆਇਆ, ਉੱਥੋਂ ਬਿਮਾਰ ਹੋ ਕੇ ਉਰੇ ਆਉਣ ਸਾਰ ਉਹਦੀ ਮੌਤ ਹੋ ਗਈ। ਪਰ ਦੇਖਣ ਵਾਲੀ ਇਹ ਗੱਲ ਆ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਸਰਮਾਏਦਾਰ ਨੇ, ਆੜ੍ਹਤੀਆਂ ਦੇ ਨੇ, ਇਹ ਗੱਲਾਂ ਬਿਲਕੁਲ ਝੂਠ ਨੇ, ਨਿੰਦਣਯੋਗ ਨੇ। ਇਹ ਜਿਹੜਾ ਸਾਡਾ ਕਿਸਾਨ ਤੀ, ਬਿਲਕੁਲ ਨਾ ਮਾਤਰ ਜ਼ਮੀਨ ਆ, ਹੈ ਹੀ ਨਹੀਂ ਜ਼ਮੀਨ, ਬਲਕਿ ਇਹਦੇ ਕੋਲੇ ਇੱਕ ਪਸ਼ੂ ਰੱਖਿਆ ਹੋਇਆ। ਇਹ ਇਹਨਾਂ ਦੇ ਘਰ ਦੇ ਤੇ ਸਾਡੀ ਚਾਚੀ ਜੀ ਚਰਨ ਸਿੰਘ ਦੇ ਦੋ ਬੇਟੇ ਨੇ, ਇੱਕ ਆਹ ਬੇਟਾ, ਇਹ ਵੀ ਦਿਹਾੜੀ ਕਰਦਾ, ਆਪਦਾ ਪਰਿਵਾਰ ਨੂੰ ਪਾਲਦੇ ਨੇ, ਇੱਕ ਮੱਝ ਰੱਖੀ ਹੋਈ ਆ। ਇਹਨਾਂ ਦੀ ਮਾਲੀ ਹਾਲਤ ਬਹੁਤ ਮਾੜੀ ਆ। ਇਸ ਲਈ ਅਸੀਂ ਹੁਣ ਬੇਨਤੀ ਕਰਦੇ ਹਾਂ ਵੀ ਜਿਹੜੇ ਆਪਣੇ ਇਹ ਕਲੱਬ ਬਣੇ ਹੋਏ ਨੇ, ਕੋਈ ਸਹਾਇਤਾ ਕਰਨੀ ਆ ਇਸ ਪਰਿਵਾਰ ਦੀ ਕਰੋ। ਇਹਨਾਂ ਦਾ ਘਰ ਹਾਲਤ ਦਿਖਾਤੀ, ਕੋਈ ਜ਼ਮੀਨ ਜਾਇਦਾਦ ਨਹੀਂ ਹੈ ਤੀ, ਥੋੜੀ ਤੀ ਪਹਿਲਾਂ, ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਉਹ ਜ਼ਮੀਨ ਇਹਨਾਂ ਦੀ ਵਿਕ ਚੁੱਕੀ ਸੀ। ਇਸ ਲਈ ਹੁਣ ਇਹ ਆਪਦਾ ਟਾਈਮ ਪਾਸ ਇਹ ਮੱਝ ਤੋਂ ਪਰਿਵਾਰ ਦਿਹਾੜੀ ਕਰਕੇ ਕਰਦਾ, ਰੇਹੜੀ ਤੇ ਹਰਾ ਲਿਆਉਂਦੇ ਨੇ, ਮਾਤਾ ਜੀ ਬਿਰਧ ਨੇ ਬਿਲਕੁਲ, ਇਹ ਮੁੰਡਾ ਇਹ ਵੀ ਦਿਹਾੜੀ ਕਰਦਾ। ਇਹ ਦੇਖ ਲਓ, ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਹੁਣ ਵੀ ਇਹ ਕਿਸਾਨ ਨੇ, ਇਹ ਦਿਲੋਂ ਜਾਂਦੇ ਨੇ, ਇਹਨਾਂ ਦੇ ਦਿਲਾਂ ਅੰਦਰ ਜਾਗਦੀਆਂ ਜ਼ਮੀਰਾਂ ਨੇ, ਤਾਂ ਸੰਘਰਸ਼ਾਂ 'ਚ ਗਏ। ਇੱਕ ਦਿਹਾੜੀਦਾਰ ਬੰਦਾ ਦਿਹਾੜੀ ਛੱਡ ਕੇ ਕਿਵੇਂ ਸੰਘਰਸ਼ 'ਚ ਵਗ ਜੂ? ਜੇ ਉਹ ਜਾਗਦਾ ਹੋਊ, ਜਿਉਂਦੀ ਜ਼ਮੀਰ ਵਾਲਾ ਹੋਊ, ਤਾਂ ਉਹ ਗਊ। ਤਾਂ ਇਹ ਸਾਡਾ ਜੀ ਗੁਰਚਰਨ ਸਿੰਘ ਉੱਥੇ ਆਪਣੇ ਮੋਰਚੇ ਦੇ ਵਿੱਚ ਦਿੱਲੀ ਜਾ ਕੇ ਆਇਆ, 7 ਦਿਨ ਲਾ ਕੇ ਆਇਆ ਜੀ।
ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ, ਉੱਥੇ ਜਾ ਕੇ ਧਰਨਿਆਂ ਤੇ ਬੈਠੇ ਨੇ। ਇਹਨਾਂ ਨੂੰ ਪਤਾ ਹੈ ਕਿ ਕਿਸਾਨੀ ਜੇ ਮਰ ਗਈ ਤੇ ਉਹਦੇ ਨਾਲ ਦਿਹਾੜੀਦਾਰ ਵੀ ਮਰ ਗਿਆ, ਇੰਡਸਟਰੀ ਵੀ ਮਰ ਗਈ ਤੇ ਬਾਕੀ ਜੋ ਖੇਤੀ ਤੇ ਡਿਪੈਂਡੈਂਟ ਨੇ, ਦਿਹਾੜੀਦਾਰ ਨੇ, ਕੋਈ ਵੀ ਧੰਦੇ ਕਰਨ ਵਾਲੇ ਨੇ, ਉਹ ਸਾਰੇ ਹੀ ਮਰ ਗਏ, ਕਿਉਂਕਿ ਇਹ ਧੰਦਿਆਂ ਦੀ ਜੋ ਸਾਰਾ ਬੇਸ ਹੈ ਉਹ ਖੇਤੀ ਹੈ। ਔਰ ਜੇ ਖੇਤੀ ਨੂੰ ਇਸ ਤਰ੍ਹਾਂ ਦਾ ਖਤਰਾ ਹੈ ਤੇ ਸਾਰੇ ਇਕਜੁੱਟ ਨੇ, ਕਿਉਂਕਿ ਰਲ ਮਿਲ ਕੇ ਖੇਤੀ ਨੂੰ ਬਚਾਉਣਾ ਹੈ। ਅਸੀਂ ਤੁਸੀਂ ਨੰਬਰ ਦਿਖਾ ਰਹੇ ਹਾਂ, ਅਸੀਂ ਮੋਬਾਈਲ ਨੰਬਰ ਦੇ ਰਹੇ ਹਾਂ। ਨੀਚੇ ਜੋ ਤੁਹਾਨੂੰ ਨਜ਼ਰ ਆ ਰਿਹਾ, ਇਹ ਇਸ ਪਰਿਵਾਰ ਦਾ ਮੋਬਾਈਲ ਨੰਬਰ ਹੈ। ਨਾਲ ਹੀ ਨਾਲ ਤੁਹਾਨੂੰ ਇਹਨਾਂ ਦੀਆਂ ਬੈਂਕ ਅਕਾਊਂਟ ਦੀਆਂ ਡਿਟੇਲ ਵੀ ਦੇ ਰਹੇ ਹਾਂ ਤੇ ਜੇ ਕਿਸੇ ਵੀਰ ਨੇ, ਕਿਸੇ ਸੰਸਥਾ ਨੇ ਇਹਨਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਕਰਨੀ ਹੋਵੇ, ਕਿਰਪਾ ਕਰਕੇ ਡਾਇਰੈਕਟਲੀ ਇਹਨਾਂ ਦੇ ਅਕਾਊਂਟ ਵਿੱਚ ਪਾਓ, ਤਾਂ ਕਿ ਸਾਡਾ ਜੋ ਮਕਸਦ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਤੱਕ ਪਹੁੰਚੀਏ, ਉਹਨਾਂ ਦੀ ਡਾਇਰੈਕਟ ਡਿਟੇਲ ਦਈਏ ਤੇ ਤਾਂ ਕੋਈ ਫਾਇਦਾ ਨਾ ਉਠਾ ਸਕੇ ਵੀ ਇਹਨਾਂ ਦੇ ਨਾਂ ਤੇ ਪੈਸੇ ਇਕੱਠੇ ਕਰੇ ਔਰ ਇਹਨਾਂ ਤੱਕ ਨਾ ਪਹੁੰਚਣ। ਅਸੀਂ ਇਹੀ ਪਰਪਸ ਲਈ ਚੱਲੇ ਹਾਂ ਕਿ ਜੋ ਅਸੀਂ ਡਿਟੇਲ ਤੁਹਾਨੂੰ ਥੱਲੇ ਦਿਖਾ ਰਹੇ ਹਾਂ ਪੂਰੀ ਵੀਡੀਓ ਵਿੱਚ, ਮੋਬਾਈਲ ਨੰਬਰ ਤੇ ਬੈਂਕ ਅਕਾਊਂਟ, ਤੁਸੀਂ ਇਹਨਾਂ ਨਾਲ ਗੱਲ ਕਰੋ ਔਰ ਡਾਇਰੈਕਟਲੀ ਜੋ ਹੈ ਇਹਨਾਂ ਦੇ ਖਾਤੇ ਵਿੱਚ ਜਿੰਨੀ ਆਪਦੇ ਵੱਲੋਂ ਹੋ ਸਕਦਾ ਮਦਦ ਕਰੋ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਸੱਚ, ਡਿਸਕਵਰ ਪਲੱਸ ਗਰਾਊਂਡ ਤੋਂ ਬੋਲਦਾ ਹੈ ਸੱਚ, ਦਿਖਾਉਂਦਾ ਹੈ ਸੱਚ। ਮੈਂ ਤੁਹਾਡੇ ਲਈ ਦਰਸ਼ਨ ਢਿੱਲੋਂ, ਪਿੰਡ ਬਖੋਪੀਰ, ਜ਼ਿਲ੍ਹਾ ਸੰਗਰੂਰ।